ਦੇਖ ਲਿਆ ਪੈਰ ਨਾਲ? ਚਲੋ ਠੀਕ ਆ। ਸਤਿ ਸ਼੍ਰੀ ਅਕਾਲ ਜੀ। ਦਵਾਈ ਲੈਣ ਆਏ ਸੀ? ਮਿਲ ਗਈ ਦਵਾਈ? ਭਾਈ, ਦਵਾਈਆਂ ਮਿਲਦੀਆਂ ਹੁਣ ਅੱਗੇ ਨਾਲੋਂ ਪਹਿਲਾਂ?
ਮਿਲਦੇ ਆ ਜੀ।
ਅੱਛਾ, ਚਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਦਵਾਈ ਲੈਣ ਆਏ ਸੀ?
ਹਾਂਜੀ।
ਦੇਖ ਲਿਆ ਡਾਕਟਰ ਨੇ?
ਹਾਂਜੀ।
ਦਵਾਈ ਮਿਲਦੀ ਹੈ ਹੁਣ?
ਹਾਂਜੀ, ਹਾਂ, ਵਧੀਆ।
ਦਵਾਈਆਂ ਸਾਰੀਆਂ ਮਿਲਣ ਲੱਗ ਗਈਆਂ ਨਾ?
ਹਾਂਜੀ।
ਚਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ। ਹੁਣ ਦਵਾਈ ਮਿਲਦੀ ਹੈ ਜੀ ਸਾਰੀ? ਟੈਸਟ ਵੀ ਹੋ ਜਾਂਦੇ ਆ ਇੱਥੋਂ? ਚਲੋ, ਮਿਲਦੀ ਹੈ ਦਵਾਈ ਭਾਈ? ਚਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦਿਖਾਣ ਆਏ ਸੀ? ਚੈੱਕਅਪ ਹੋ ਗਿਆ?
ਹਾਂਜੀ।
ਦਵਾਈ ਮਿਲ ਗਈ?
ਹਾਂਜੀ।
ਚਲੋ, ਇਲਾਜ ਵਧੀਆ ਹੋ ਰਿਹਾ ਹੁਣ? ਅੱਛਾ, ਚਲੋ ਠੀਕ ਆ। ਬਸ ਅੱਗੇ ਹੋਰ ਤਾਂ ਓਪੀਡੀ ਕੋਈ ਨਹੀਂ ਹੈ ਜੀ। ਹਾਂਜੀ, ਗੁੱਡ ਆਫਟਰਨੂਨ ਜੀ। ਅੱਛਾ, ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਲੱਗ ਗਿਆ? ਅੱਛਾ, ਹਾਂਜੀ। ਹੋਰ ਡਾਕਟਰ ਕਿਹੜੇ ਇੱਥੇ, ਕਿਹੜੇ?
ਸਰ, ਇਹ ਆਈ ਹੈ।
ਅੱਛਾ, ਆਈ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਅੱਖਾਂ ਚੈੱਕ ਕਰਾਉਣ ਆਏ ਸੀ?
ਸਰ, ਮੈਂ
ਹਾਂਜੀ। ਅੱਛਾ, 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 ਚਲੋ ਚਲੋ। ਅੱਛਾ, ਇਹਨਾਂ ਦਾ ਕਰਦੇ ਹੋ ਵਿਜ਼ਨ ਚੈੱਕ?
ਹਾਂਜੀ ਸਰ।
ਸਭ ਦਾ?
ਹਾਂਜੀ ਸਰ।
ਅੱਛਾ, ਤੁਹਾਡੇ ਕੋਲ ਇਕਵਿਪਮੈਂਟ ਹੈਗੀ ਸਾਰੀ ਹੁਣ? ਫੇਕੋ ਹੈਗੀ ਹੈ ਤੁਹਾਡੇ ਕੋਲ? ਕਰਦੇ ਹੋ ਫੇਕੋ? ਕਿੰਨੇ ਕੁ ਹੋ ਜਾਂਦੇ ਮਹੀਨੇ ਦੀਆਂ?
ਸਰ, ਮਹੀਨੇ ਦੇ 60 ਪਲੱਸ ਹੋ ਜਾਂਦੇ।
ਜ਼ਿਆਦਾ ਕਰਿਆ ਕਰੋ, 100 150। ਫੇਕੋ ਤਾਂ ਕਿੰਨੀ ਕਿੰਨੀ ਵਾਰੀ ਕਰਦੇ ਹੋ ਓਟੀ? ਕਿੰਨੇ ਡਾਕਟਰ ਇਕੱਲੇ ਹੀ ਹੋ ਤੁਸੀਂ? ਦੋ ਆਈ ਸਰਜਨ ਹੋ ਤੁਸੀਂ। ਵੀ ਕਰਦੇ ਹੋ ਫੇਕੋ? ਐਸਆਈਸੀਐਸ ਕਰਦੇ ਹੋ? ਕਿੰਨੇ ਕਰ ਦਿੰਦੇ ਹੋ? ਹੋ ਜਾਂਦੇ ਆ। ਜੇ ਇੱਕ ਤੁਹਾਡੇ ਕੋਲੇ ਪੋਸਟ ਗ੍ਰੈਜੂਏਟ ਭੇਜਾਂ, ਉਹਨੂੰ ਕਰਾ ਦੋਗੇ? ਮੈਂ ਡਾਕਟਰ ਹੀ ਆ ਵੈਸੇ, ਐਮਐਸ ਕੀਤੀ ਹੋਈ ਆ, ਫੇਕੋ ਕਰਦੀ ਆ। ਉਹ ਕਹਿੰਦੀ ਮੈਂ ਐਸਆਈਸੀਐਸ। ਮੈਂ ਕਿਹਾ ਤਾਂ ਉਲਟਾ ਕੰਮ ਹੈ ਜੀ। ਉਹਨੂੰ ਕਹਿਣਾ ਮੈਨੂੰ ਫੇਕੋ ਸਿਖਾ ਦੇ, ਤੁਸੀਂ ਐਸਆਈਸੀਐਸ ਉਹਨੂੰ ਸਿਖਾ ਦਿਓ। ਠੀਕ ਹੈ, ਮਿਊਚੁਅਲ ਬੈਨੀਫਿਟ। ਠੀਕ ਹੈ ਜੀ। ਹਾਂਜੀ, ਅੱਖਾਂ ਦਿਖਾਣ ਆਏ ਸੀ?
ਹਾਂਜੀ।
ਦਵਾਈਆਂ ਮਿਲਦੀਆਂ ਇੱਥੋਂ ਹੁਣ ਸਾਰੀਆਂ?
ਹਾਂਜੀ।
ਚਲੋ ਆ ਜਾਓ।
सर, एक नए डॉक्टर आए हैं।
ਹਾਂਜੀ।
Post PG.
ਹਾਂਜੀ।
सर, उसको मैंने अभी गायनी में बिठाया है।
अच्छा, कोई बात नहीं। अच्छा, Live ਚੱਲ ਰਿਹਾ ਡਾਕਟਰ ਸਾਹਿਬ, ਸੋਚ ਕੇ ਬੋਲੋ।
ਸਰ, ENT ਦੇ ਡਾਕਟਰ ਸਾਹਿਬ ਨੇ ਨਵੇਂ ਜੁਆਇਨ।
ਅੱਛਾ।
सर, ये भी पोस्ट पीजी सर।
ਅੱਛਾ, ਨਹੀਂ ਨਹੀਂ, ਪੋਸਟ ਮਤਲਬ ਕੰਸਲਟੈਂਟ ਹੈ। Post PG means MSI.
MSENT.
ENT, ਹਾਂ, ਐਮਐਸ ਈਐਨਟੀ। ਚਲੋ ਕਰਦੇ ਹੋ, ਰੂਟੀਨ ਸਰਜਰੀ ਸਾਰੀ ਕਰਦੇ ਹੋ? ਸਮਾਨ ਹੈਗਾ ਸਾਰਾ?
ਹਾਂਜੀ ਸਰ।
ਚਲੋ, ਕਿੰਨੀ ਓਪੀਡੀ ਹੋ ਜਾਂਦੀ ਹੈ?
ਸਰ, ਅਰਾਊਂਡ 60 70 ਹੋ ਜਾਂਦੀ ਹੈ।
ਔਟਿਜ਼ਮ ਦੇ ਪੇਸ਼ੈਂਟਸ ਆਉਂਦੇ ਆ?
ਨਹੀਂ ਸਰ, ਜਨਰਲੀ ਪੀਡਸ ਵਿੱਚ ਹੀ ਆਉਂਦੇ ਆ ਉਹ ਤਾਂ।
ਅੱਛਾ, ਤੁਹਾਡੇ ਕੋਲ ਨਹੀਂ ਆਉਂਦੇ?
ਨਹੀਂ ਸਰ।
ਚਲੋ, ਉਹਨਾਂ ਨੂੰ ਐਜੂਕੇਟ ਕਰੋ ਉਹਨਾਂ ਨੂੰ, ਤਾਂ ਕਿ ਚੈੱਕ ਕਰਾਉਣ ਤੁਹਾਡੇ ਕੋਲੋਂ।
ਹਾਂਜੀ।
ਜਿਹੜੇ ਕਿਉਰੇਬਲ ਹੈ, ਤਾਂ ਹੀ ਜੇ ਤੁਹਾਡੇ ਕੋਲ ਭੇਜਣਗੇ ਤਾਂ ਹੀ ਆਪਾਂ ਉਹਨਾਂ ਦੇ ਕੋਕਲੀਅਰ ਟ੍ਰਾਂਸਪਲਾਂਟ ਕਿੱਥੋਂ ਕੀਤੀ ਹੈ ਪੀਜੀ?
ਹਾਂਜੀ ਸਰ।
ਪੀਜੀ ਕਿੱਥੋਂ ਕੀਤੀ ਹੈ?
ਰਜਿੰਦਰਾ ਹਸਪੀਟਲ।
ਅਜੇ ਕੋਕਲੀਅਰ ਟ੍ਰਾਂਸਪਲਾਂਟ ਸ਼ੁਰੂ ਤਾਂ ਨਹੀਂ ਹੋਇਆ ਜੀ?
ਉਧਰ ਸਰ।
ਉਹ ਮੈਂ ਸ਼ੁਰੂ ਕਰਾ ਰਿਹਾ ਹੈਗਾ, ਤਾਂ ਹੀ ਹੋਣਗੇ, ਤਾਂ ਹੀ ਹੋਣਗੇ ਨਾ।
ਆ ਜਾਓ। ਚਲੋ, ਮੈਡੀਸਨ ਕਿੱਥੇ ਦਿੰਦੇ ਆ ਜੀ?
Sir, medicine?
ਹਾਂ।
ਸਰ, 16 ਨੰਬਰ ਕਮਰਾ, आगे कुछ।
ਚਲੋ ਚਲੋ, ਔਰਥੋ ਵਾਲੇ ਤਾਂ ਠੀਕ ਹੈ, ਇਹ ਤਾਂ ਬੈਠੇ ਉਹਨਾਂ ਤਾਂ। ਹਾਂ ਡਾਕਟਰ ਸਾਹਿਬ, ਠੀਕ ਹੈ। ਆਓ ਜੀ, क्या ਹੋ ਗਿਆ? ਦਵਾਈ ਲੈਣੇ ਆਏ ਹੋ? ਦਵਾਈ ਮਿਲ ਜਾਂਦੀ ਹੈ ਸਾਰੀ ਹੁਣ?
ਮਿਲ ਜਾਂਦੀ ਹੈ।
ਅੱਛਾ, ਚਲੋ। ਮੈਡੀਸਨ ਵਾਲਾ ਕਾਊਂਟਰ ਦਿਖਾ ਦਿਓ ਜੀ ਬਸ। ਹਾਂਜੀ।
ਸਰ, आगे।
ਚਲੋ ਚਲੋ, ਉਧਰ ਸਾਹਮਣੇ।
ये तो फार्मेसी है सर।
ਅੱਛਾ, ਇਹ ਫੀਸ ਵਾਲਾ ਹੁਣ ਜ਼ਿਆਦਾ ਲੰਬੀ ਵੇਟਿੰਗ ਤਾਂ ਨਹੀਂ ਹੈ ਹੁਣ? ਹਾਂਜੀ। ਅੱਛਾ, ਇੱਥੇ ਫੀਸ ਜਮ੍ਹਾਂ ਕਰਾਉਂਦੇ ਹੋ ਜੀ? ਹਾਂਜੀ। ਅੱਛਾ, ਟਾਈਮ ਤਾਂ ਨਹੀਂ ਲੱਗਦਾ ਜ਼ਿਆਦਾ? ਨਾਲ ਦੀ ਨਾਲ ਹੋ ਜਾਂਦਾ?
ਨਾਲ ਦੀ ਨਾਲ।
ਹਾਂ ਵੀ।
22 नंबर ने बोला कि यहाँ से लिखवाने के लिए।
ਹਾਂ ਹਾਂ ਵੀ, ਤੁਹਾਡੇ ਹੁਣ ਇੱਥੇ ਜ਼ਿਆਦਾ ਵੇਟਿੰਗ ਤਾਂ ਨਹੀਂ ਹੁੰਦੀ 5-7 ਮਿੰਟ ਤੋਂ ਜ਼ਿਆਦਾ? ਠੀਕ ਹੈ ਜੀ।
मेडिसिन।
ਹਾਂ, ਮੈਡੀਸਨ ਵਾਲਾ ਦਿਖਾ ਦਿਓ ਬਸ। ਠੀਕ ਹੈ। ਇੱਧਰ ਹੈ ਜੀ, ਇੱਧਰ। ਅੱਛਾ, ਇੱਧਰ 16 ਨੰਬਰ।
हाँ जी सर। Sir, pharmacy.
ਅੱਛਾ, ਡਿਸਪੈਂਸਰੀ। ਅੱਛਾ, ਡਿਸਪੈਂਸਰੀ ਵੀ।
ਆ ਡਾਕਟਰ ਸਾਹਿਬ, ਦੇਖੋ ਜੀ, ਹਾਲ ਇਹਨਾਂ ਦਾ ਕੀ ਹੈ ਇਹਨਾਂ ਦਾ।
ਉਧਰ ਵੀ ਦੇ ਰਹੇ ਹੋ, ਦੋਨੋਂ ਪਾਸੇ ਦੇ ਰਹੇ ਹੋ?
सर, यहाँ पर मेल फीमेल, इधर हम लोगों ने सीनियर सिटीजन।
ਸੀਟ ਜੇ ਸੀਨੀਅਰ ਸਿਟੀਜ਼ਨ ਦਾ ਬੀਬਾ ਜੀ, ਉਹਨੂੰ ਪਹਿਲਾਂ ਦਿਓਗੇ ਨਾ?
नहीं सर।
ਤੁਹਾਡੇ ਕਿੰਨੇ ਬੰਦੇ ਤੁਸੀਂ ਦਵਾਈ ਦੇਣ ਵਾਲੇ?
सर, दवाई देने वाले दो बंदे हैं।
ਹਾਂ।
बाकी they are helping out.
ਨਹੀਂ, ਬਟ ਇੱਕ ਤਾਂ ਤਿੰਨ ਤਾਂ ਚਾਹੀਦੇ ਆ ਨਾ ਫਿਰ, ਇੱਧਰ ਵੀ ਚਾਹੀਦਾ ਇੱਕ ਨਾ।
सर।
ਠੀਕ ਹੈ।
बंदे सर दे रहे हैं, पीएचएससी अभी नहीं है।
ਹਾਂ, ਤੁਹਾਡੇ ਕੋਲ ਤੁਸੀਂ ਕਿੰਨੀ ਦੇਰ ਤੋਂ ਖੜੇ ਹੋ? ਇਹ ਸ਼ੀਸ਼ਾ ਬੰਦ ਹੈ? ਹਾਂ, ਕਿੰਨੀ ਦੇਰ ਤੋਂ ਖੜੇ ਹੋ ਤੁਸੀਂ? ਅਭੀ ਆਏ हैं। ਤੁਸੀਂ ਕਿੰਨੀ ਦੇਰ ਤੋਂ ਖੜੇ ਹੋ? ਹਾਂਜੀ, 2 ਘੰਟੇ। ਮੈਡਮ, ਇਹ ਕੀ ਹੋ ਰਿਹਾ ਜੀ? 2 ਘੰਟੇ, 2 ਘੰਟੇ ਕਹਿ ਰਹੇ ਹੈ। ਇਹਨੂੰ ਠੀਕ ਕਰੋ ਜੀ। 2 ਘੰਟੇ ਤੋਂ ਖੜੇ ਹੋ?
नहीं सर।
ਉਹ ਦੇਖੋ, ਤੁਹਾਡੇ ਪੇਸ਼ੈਂਟ ਕਹਿ ਰਹੇ ਆ ਜੀ। ਕੀ ਗੱਲ ਬੇਟੇ, ਤੁਸੀਂ ਵਿੱਚੋਂ ਦੀ ਲੰਚ ਬ੍ਰੇਕ ਕੀਤੀ ਹੋਈ ਸੀ ਕੋਈ?
ਇੱਕ ਪਰਚੀ ਆ ਰਹੀ ਹੈ ਨਾ ਸਰ ਲਾਈਨ 'ਚ, ਅਸੀਂ ਉਹਨਾਂ ਨੂੰ ਦੇ ਰਹੇ ਹਾਂ ਜੀ। ਫਿਰ ਪਰਚੀ ਇੱਧਰੋਂ ਵੀ ਆ ਰਹੀ ਹੈ ਜੀ, ਥੋੜਾ ਤਾਂ ਹੋ
ਮੈਡਮ, ਇਹਨੂੰ ਠੀਕ ਕਰੋ ਜੀ, ਇਹਨੂੰ ਠੀਕ ਕਰੋ ਜੀ। Set right, there should be 3 people ਜਦੋਂ ਇੱਧਰ ਲਾਈਨ ਲੱਗੀ ਹੋਈ ਹੈ ਜੀ।
ਇੱਕ ਲਾਈਨ ਪ੍ਰੋਪਰ ਨਹੀਂ ਹੈਗੀ।
ਹਾਂਜੀ।
ਇੱਕ ਲਾਈਨ ਪ੍ਰੋਪਰ ਨਹੀਂ।
ਤੁਹਾਡੇ ਦੇਖੋ, ਉਹ ਤੁਸੀਂ ਇੱਥੇ ਬੰਦੇ ਨੂੰ ਖੜਨ ਨਾ ਦਿਓ ਤੁਸੀਂ। ਮੈਂ ਇਹਨਾਂ ਨੂੰ ਹੈਲਪਰ ਹੋਰ ਦੇ ਦਿਓ, ਸਟੂਡੈਂਟਸ ਹੋਰ ਦੇ ਦਿਓ ਵੀ ਜਿਹੜੀ ਪਰਚੀ ਫੜਾਉਣ, ਉਹ ਦਵਾਈ ਲਿਆ ਕੇ ਦੇ ਦੇ। ਠੀਕ ਹੈ ਜੀ, ਉਹਨਾਂ ਦੇ ਪਰਚੀਆਂ।
बेटा, पर्चियाँ पकड़नी शुरू।
ਚਲੋ ਆ ਜਾਓ।
आपको आप देखिए सर, दोनों तरफ से पकड़ना शुरू करो। नहीं तो आप यहाँ पर हो, यहाँ से पर्ची पकड़ के वहाँ पे पकड़।
ਮੈਂ ਦੇਖੋ, ਇੱਕ ਮਿੰਟ ਸਾਈਡ ਤੇ ਹੋ ਜਾ ਯਾਰ। ਮੈਂ ਇਹੀ ਦੇਖਣ ਆਇਆ ਸੀਗਾ ਜੀ।
ਜੀ।
ਜਿੱਥੇ ਪਰਚੀ ਬਣਦੀ ਹੈ ਜੀ, ਜਿੱਥੇ ਪੈਸੇ ਜਮ੍ਹਾਂ ਕਰਾਉਣੇ ਆ, ਜਿੱਥੇ ਵੀ ਜੋ ਵੀ ਹੁੰਦੇ ਆ, ਤੇ ਜਿੱਥੇ ਦਵਾਈ ਮਿਲਦੀ ਆ, ਜਿੱਥੇ ਡਾਕਟਰ ਦਾ ਕਮਰਾ ਹੈਗਾ, ਉੱਥੇ ਵੇਟਿੰਗ 5-7 10 5-7 ਮਿੰਟ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਹੁਣ ਤੁਹਾਨੂੰ ਇਸ ਤੋਂ ਬਾਅਦ ਕਿਸੇ ਨੂੰ ਦਵਾਈ ਮਿਲਣ 'ਚ 5-7 ਮਿੰਟ ਤੋਂ ਵੱਧ ਨਹੀਂ ਲੱਗਣਗੇ। ਮੈਂ ਕਰਤਾ ਜੀ ਆਰਡਰ।
ਧੰਨਵਾਦ ਜੀ।
ਡਾਕਟਰ ਸਾਹਿਬ, ਆਪਣੇ ਇੱਥੇ ਮੈਕਸਿਮਮ ਸਟਾਫ ਲਾ ਦਿਓ ਜੀ। ਇਹ
ਜਿਹੜਾ ਸਰ ਪਰਚੀ ਫੜਦਾ ਨਾ ਅੱਗੇ, ਉਹ ਮਤਲਬ
ਨਹੀਂ, ਨਹੀਂ
करवा तो रहे हैं।
ਨਹੀਂ ਕਰਵਾ ਦੋ, ਕਿੰਨੀ ਵਾਰੀ ਗਿਆ?
ਅੱਛਾ, ਥੋੜਾ ਚੈੱਕਅਪ ਕਰਾਉਣਾ ਤੁਸੀਂ? ਕਿੰਨੀ ਦੇਰ ਹੋਈ ਹੈ ਤੁਹਾਨੂੰ ਆਇਆ ਨੂੰ?
ਸਾਨੂੰ ਹੋ ਗਏ 2 ਘੰਟੇ।
2 ਘੰਟੇ ਹੋ ਗਏ। ਕੀ ਕੀ ਇਸ਼ੂ ਹੈ ਤੁਹਾਡਾ?
ਅਸੀਂ 11 ਵਜੇ ਦੇ ਆਏ ਸੀ।
ਅੱਛਾ।
ਪਰਚੀ ਦੇਖੋ, ਮੇਰੀ ਪਰਚੀ ਮੈਂ ਤਾਂ ਖੁਦ ਖਾ ਲਈ ਹੈ।
ਆ ਜਾਓ ਡਾਕਟਰ ਸਾਹਿਬ, ਕੀ ਕਰ ਰਹੇ ਆਪਾਂ ਇੱਥੇ?
ਸਰ, ਮੈਡੀਸਿਨ ਓਪੀਡੀ ਅਸੀਂ ਦੋਵੇਂ।
ਮੈਡੀਸਨ ਦੀ?
ਹਾਂਜੀ।
ਪੇਸ਼ੈਂਟ ਦੀ ਤੁਹਾਡੀ ਕਿੰਨੀ ਕਿੰਨੀ ਓਪੀਡੀ ਹੈ ਤੁਹਾਡੀ?
ਤੇ ਡੇਲੀ ਦੀ 150 ਤੋਂ 200।
ਚਲੋ, ਓਪੀਡੀ ਤੁਹਾਡੀ ਹੈਵੀ ਹੈ ਬਹੁਤ, ਬਟ ਪੇਸ਼ੈਂਟ ਦੀ ਨਾ 2 ਘੰਟੇ ਦੀ ਵੇਟ ਜ਼ਿਆਦਾ ਹੈ ਜੀ। ਉਹ ਕਹਿ ਰਹੇ 2, 1.5, 2 ਘੰਟੇ ਤੋਂ ਵੇਟ ਕਰੋ।
ਹੈ ਹੀ, ਕਿਉਂਕਿ ਇੱਕ ਇੱਕ ਪੇਸ਼ੈਂਟ।
ਨਹੀਂ, ਤੁਸੀਂ ਇੱਕ ਹੋਰ ਕੰਮ ਕਰੋ ਨਾ, ਤੁਸੀਂ ਨਰਸਿੰਗ ਸਟੂਡੈਂਟਸ ਲਓ ਇੱਥੇ। ਡਾਕਟਰ ਸਾਹਿਬ, ਇੱਥੇ ਆਓ ਜੀ। ਤੁਹਾਡੇ ਦੇਖੋ, ਜਿੱਥੇ ਜਿੱਥੇ ਰਸ਼ ਹੈ ਨਾ, ਤੁਸੀਂ ਡੇਲੀ ਜਾਣਾ ਹੈ। ਉਹਨੂੰ ਡੇਲੀ ਜਿਹੜੀ ਉਹਦਾ ਟਾਈਮ ਘੱਟ ਕਰਨਾ ਤੁਸੀਂ। ਮਤਲਬ ਨਾ ਇਹਨਾਂ ਦੇ ਵੀ ਹੁਣ ਇਹਨੇ 150 ਪੇਸ਼ੈਂਟ ਦੇਖਦੇ ਆ। ਇੱਧਰ ਆ ਜਾਓ। 150 ਪੇਸ਼ੈਂਟ ਦੇਖਦੇ ਆ, that means ਕਿ ਰਸ਼ ਬਹੁਤ ਹੈ। ਉਹਨਾਂ ਨੇ ਪੇਸ਼ੈਂਟ ਨਾਲ ਗੱਲ ਵੀ ਕਰਨੀ ਹੈ, ਉਹਨੂੰ ਜੇ ਲੋੜ ਪਏ ਤਾਂ ਐਗਜ਼ਾਮਨ ਵੀ ਕਰਨਾ।
स्टूडेंट्स भी प्रोवाइड करके दिए हुए हैं।
ਕਹਾਂ ਹੈ ਸਟੂਡੈਂਟਸ?
वो अब शायद इस टाइम तक चले।
ਨਹੀਂ, ਨਹੀਂ, ਨਹੀਂ ਜਾਣ ਦੇਣਾ ਉਹਨਾਂ ਨੂੰ। ਜਦੋਂ ਓਪੀਡੀ ਖਤਮ ਹੋਏਗੀ ਤਾਂ ਉਸ ਵੇਲੇ ਜਾਣਗੇ ਉਹ, ਮਤਲਬ ਉਹ ਨਹੀਂ ਜਾਣਗੇ। ਤੁਹਾਨੂੰ ਬੇਟੇ ਹਿਸਟਰੀ ਲਿਖ ਕੇ ਲੈ ਕੇ ਆਉਂਦੇ ਆ ਹੁਣ ਉਹ ਨਰਸਿੰਗ ਸਟੂਡੈਂਟਸ? ਨਹੀਂ, ਉਹ ਤੁਸੀਂ ਨਾ, ਮੈਂ ਕਿਹਾ ਸੀ ਜਿਹੜੇ ਜਿਹੜੇ ਤੁਹਾਡੇ ਬੀਐਸਸੀ ਵਾਲੇ ਜਾਂ ਐਮਐਸਸੀ ਵਾਲੇ ਨਰਸਿੰਗ ਸਟੂਡੈਂਟ ਹੈ ਨਾ ਜੀ, ਉਹ ਤੁਹਾਡੀ ਹਿਸਟਰੀ ਲਿਖ ਕੇ, ਬੀਪੀ ਚੈੱਕ ਕਰਕੇ, ਹੋਰ ਜੋ ਉਹਨਾਂ ਦਾ ਪੇਸ਼ੈਂਟ ਦਾ ਸਾਰੀ ਕੰਪਲੇਂਟਸ ਲਿਖ ਕੇ, ਤਾਂ ਕਿ ਉਹ ਬੱਚੇ ਵੀ ਸਿੱਖਣਗੇ, ਤੁਹਾਨੂੰ ਫਾਇਦਾ ਹੋਏਗਾ ਜੀ ਉਹਦੇ ਚ ਮਤਲਬ ਨਾ।
सर, नॉन कम्युनिटी उनके लिए रखे हैं सर।
ਬੀਪੀ, ਨਹੀਂ, ਸਾਰਿਆਂ ਵਾਸਤੇ ਰੱਖੋ ਜੀ ਜਿਹੜਾ ਜਿਹੜਾ
ਬੀਪੀ, ਸ਼ੂਗਰ, ਇਹ ਤਾਂ ਬੇਸਿਕਲੀ ਹਰ ਪੇਸ਼ੈਂਟ ਦਾ ਚੈੱਕ ਕਰਾ ਕੇ ਫਿਰ ਹੀ ਪੇਸ਼ੈਂਟ ਉਹ ਸਾਡੇ ਕੋਲ ਠੀਕ।
ਨਹੀਂ, ਪਰ ਠੀਕ ਹੈ, ਬਟ ਫਿਰ ਵੀ ਹਿਸਟਰੀ ਵੀ ਲਿਖੀ ਹੋਵੇ ਤਾਂ ਕਿ ਤੁਹਾਡਾ ਮਿਨੀਮਮ ਟਾਈਮ ਹੋਵੇ, ਠੀਕ ਹੈ। ਤੇ ਤੁਸੀਂ ਆਪਣਾ ਇਹ ਵੀ ਕਰ ਸਕਦੇ ਹੋ, ਜਿਵੇਂ ਇੱਕ ਪੇਸ਼ੈਂਟ ਹੋ ਗਿਆ, ਤੁਸੀਂ ਇੱਕ ਇੱਥੇ ਸਟੂਡੈਂਟ ਨੂੰ ਬਿਠਾਓ, ਉਹਨੂੰ ਟ੍ਰੇਨ ਕਰੋ। ਤੁਸੀਂ ਪੇਸ਼ੈਂਟ ਨਾਲ ਸਾਰੀ ਗੱਲਬਾਤ ਹੋ ਗਈ, ਉਹਨੂੰ ਤੁਸੀਂ ਡਿਕਟੇਸ਼ਨ ਦੇ ਦਿੱਤੀ ਵੀ ਆਹ ਟੈਸਟ ਲਿਖਣੇ ਆ, ਦਵਾਈ ਲਿਖਣੀ ਆ, then you go to the next patient. ਇਹ ਟਾਈਮ ਮੈਨੇਜਮੈਂਟ ਦਾ ਤੁਸੀਂ ਕਰੋਗੇ, ਠੀਕ ਹੈ।
मेडिकल कॉलेज में जैसे करते हैं।
ਚਲੋ।
ਧੰਨਵਾਦ ਜੀ।
किया हुआ है, they are sending more pharmacy officers.
ਕਰ ਦਾਂਗੇ। ਇਨ ਦਾ ਮੀਨ ਟਾਈਮ ਤੁਹਾਡੇ ਕੋਲੇ ਹੈਗਾ ਕੋਈ ਫਾਰਮੇਸੀ ਦੇ ਬੱਚੇ ਵੀ ਆਉਂਦੇ ਟ੍ਰੇਨਿੰਗ ਵਾਸਤੇ?
सर, फार्मेसी के बच्चे तो नहीं हैं हमारे पास।
ਨਰਸਿੰਗ ਦੇ ਹੈਗੇ ਆ?
आईआईटी के हैं, नर्सिंग के।
ਹਾਂ, ਉਹ ਵਾਲੇ ਜਿਹੜੇ ਨਰਸਿੰਗ ਵਾਲੇ ਤਾਂ ਮੈਡੀਕਲ ਦੇ ਹੋ ਗਏ ਨਾ। ਆਈਆਈਟੀ ਵਾਲਿਆਂ ਨੂੰ ਤਾਂ ਤੁਸੀਂ ਜਿਹੜੀ ਕਿਊ ਮੈਨੇਜਮੈਂਟ ਹੈ ਉਹਨਾਂ ਨੂੰ ਉਹਦੇ ਤੇ ਪਰਚੀ ਬਣਾਉਣਾ, ਜਿੱਥੇ ਜਿੱਥੇ ਵੀ ਕਿਊ ਮੈਨੇਜਮੈਂਟ ਹੈ, ਉਹ ਉਹਨਾਂ ਤੋਂ ਕਰਾਓ।
ਪਰਚੀ ਬਣਾਉਣਾ,
They are very specialized people. ਜਿਹੜਾ ਕੋਈ ਆਨਲਾਈਨ ਤੁਸੀਂ ਕਰਨਾ ਹੈਗਾ, ਜੇ ਘਰੋਂ ਪਰਚੀ ਬਣਾ ਕੇ ਆਉਣਾ ਉਹਨਾਂ ਨੇ ਜਾਂ ਛੋਟੀ ਛੋਟੀਆਂ ਡਿਵਾਈਸਸ ਖਰੀਦਣੀਆਂ ਜਿਹਦੇ ਨਾਲ ਉਹ ਪਰਚੀ ਕੱਟ ਦੇਣ ਉਹਦੀ ਮਤਲਬ। ਤੇ ਜਿਹੜੀ ਤੁਹਾਡੀ ਮੈਡੀਸਨ ਦੀ ਸਪਲਾਈ ਦੇਣੀ ਹੈ, ਜਿਹੜੇ ਬੀਐਸਸੀ ਜਾਂ ਐਮਐਸਸੀ ਵਾਲੇ ਬੱਚੇ, ਉਹਨਾਂ ਦੀ ਡਿਊਟੀ ਲਾ ਦਿਓ ਤੇ ਨੋ ਦਾ ਮੈਡੀਸਿਨਸ ਦੇਖ ਕੇ ਪੂਰਾ ਕਰ ਦੇਣਗੇ ਰਜਿਸਟਰ 'ਚ।
स्टूडेंट्स वही लगाए हुए।
ਹਾਂ, ਉਹ ਕਰੋ ਫਿਰ।
सेकंड इसमें अभी
There should ਹਰ ਇੱਕ ਵਿੰਡੋ ਤੇ ਦੋ ਸਟੂਡੈਂਟ ਚਾਹੀਦੇ ਆ, ਪ੍ਰੈਫਰੇਬਲੀ ਇੱਕ ਸਟੂਡੈਂਟ ਬਾਹਰ ਵੀ ਹੋਵੇ ਜਿਹੜਾ ਉਹਨਾਂ ਨੂੰ ਬਿਠਾਵੇ, ਜਿਵੇਂ ਬਜ਼ੁਰਗ ਆ।
एक्स्ट्रा हम लोग बना रहे हैं।
ਜਿੱਥੇ ਲਾਈਨ ਹੈਗੀ ਨਾ, ਉੱਥੇ ਬੈਂਚਸ ਲਗਾ ਦਿਓ, ਉਹਨੂੰ ਕਹੋ ਜੀ ਤੁਸੀਂ ਬੈਠੋ, ਮੈਂ ਤੁਹਾਨੂੰ ਦਵਾਈ ਲਿਆ ਕੇ ਦੇ ਦਿੰਦੀ ਹਾਂ ਤੁਹਾਡਾ ਪੇਸ਼ੈਂਟ।
नहीं सर, एक और बना
ਕਰੋ, ਇਹਦਾ ਮੈਨੇਜਮੈਂਟ ਕਰੋ, ਠੀਕ ਹੈ। ਚਲੋ ਜੀ।
ਤੁਹਾਡਾ ਬਹੁਤ ਬਹੁਤ thanks ਜੀ।
ਨਹੀਂ ਨਹੀਂ, ਕੋਈ
ਨਹੀਂ, ਜਦੋਂ ਬਹਾਵਲਪੁਰ ਭਵਨ ਆਏ ਸੀਗੇ ਜੀ, ਉਹ ਗੱਲ ਹੋਈ ਸੀ, ਦੰਦ ਮੇਰੇ ਹੁਣ ਜਾ ਕੇ ਲੱਗੇ।
ਚਲੋ।
ਤੁਹਾਡਾ ਬਹੁਤ ਬਹੁਤ thanks ਜੀ।
Thank you. ਹਾਂਜੀ ਹਾਂ, ਹਾਂਜੀ। ਇਹ ਅੱਜ ਇਹ ਆਪਣਾ ਜਿਹੜਾ ਸਬ ਡਿਵੀਜ਼ਨ ਹਸਪੀਟਲ ਰਾਜਪੁਰਾ ਹੈਗਾ, ਉਹਦੀ ਮੈਂ ਸਰਪ੍ਰਾਈਜ਼ ਚੈੱਕ ਕੀਤਾ ਹੈਗਾ ਜੀ। ਪੇਸ਼ੈਂਟਸ ਦਵਾਈਆਂ ਬਹੁਤ ਮਿਲਦੀਆਂ, ਉਹਦੇ ਨਾਲ ਖੁਸ਼ ਹੈ ਔਰ ਬਾਕੀ ਜਗ੍ਹਾ ਤੇ ਤਕਰੀਬਨ ਡਾਕਟਰ ਦੇ ਰੂਮ ਦੇ ਬਾਹਰ ਬਾਕੀ ਸਾਰਾ ਸਿਸਟਮ ਠੀਕ ਹੈ। ਇੱਕ ਜਿਵੇਂ ਜਿਵੇਂ ਇਹਨਾਂ ਦੀ ਮੈਡੀਸਨ ਦੀ ਓਪੀਡੀ ਆ, ਜਿਹੜਾ ਕਿ ਫਿਜ਼ੀਸ਼ੀਅਨ ਹੁੰਦਾ ਕੰਸਲਟੈਂਟ, ਉਹਨੇ 150 ਪੇਸ਼ੈਂਟ ਦੇਖਣਾ ਜੀ, ਉੱਥੇ ਰਸ਼ ਬਹੁਤ ਹੈ। ਉਹ ਕਿੱਦਾਂ ਮੈਨੇਜ ਕਰਨਾ? ਔਰ ਜਿਹੜੇ ਜਿੱਥੇ ਦਵਾਈ ਮਿਲਦੀ ਹੈ, ਉੱਥੇ ਤੇ ਰਸ਼ ਬਹੁਤ ਹੈ, ਕਿਉਂਕਿ ਉੱਥੇ ਸਾਰੇ ਡਿਪਾਰਟਮੈਂਟਸ ਦੇ ਬੰਦੇ ਆ ਗਏ ਤੇ ਉਹਦੇ ਵਿੱਚ ਵੇਟਿੰਗ ਪੀਰੀਅਡ ਬਹੁਤ ਲੰਬਾ ਪੇਸ਼ੈਂਟਸ ਦਾ। ਉਹ ਇਹਨਾਂ ਨੂੰ ਮੈਂ ਐਡਵਾਈਸ ਕੀਤਾ ਕਿ ਜਿਹੜੇ ਨਰਸਿੰਗ ਸਟੂਡੈਂਟਸ ਹੈਗੇ ਆ, ਬੀਐਸਸੀ ਔਰ ਐਮਐਸਸੀ ਵਾਲੇ, ਉਹਨਾਂ ਨੂੰ ਲਗਾ ਕੇ ਜਿਹੜੀ ਕਿਊ ਮੈਨੇਜਮੈਂਟ ਕੀਤੀ ਜਾਵੇ। ਔਰ ਇੱਥੇ ਆਈਆਈਟੀ ਦੇ ਬੱਚੇ ਵੀ ਆਉਂਦੇ ਆ ਜਿਹੜੇ ਟ੍ਰੇਨਿੰਗ ਕਰਨ ਆਉਂਦੇ ਆ, ਤੇ ਇਹ ਜਿਹੜੀ ਬਾਕੀ ਦੀ ਮੈਨੇਜਮੈਂਟ ਪਾਰਟ ਹੈ, they can do it. So ਅਸੀਂ ਜਿੰਨੇ ਐਗਜ਼ਿਸਟਿੰਗ ਰਿਸੋਰਸਸ ਆ, ਬਟ ਅਸੀਂ ਉਹਨਾਂ ਨੂੰ ਮੋਰ ਫਾਰਮੇਸੀ ਅਫਸਰਸ ਔਰ ਫਾਰਮਾਸਿਸਟ ਜਿਹੜੇ ਹੈਗੇ ਆ।